ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਆਪਾਂ ਬਣਾਉਣ ਲੱਗੇ ਆ, ਵੀਡੀਓ ਦੋਸਤੋ ਇੱਕ ਆਮ ਆਪਣੇ ਜਿਹੜੇ ਆਪਾਂ ਘਰਾਂ ਦੇ ਵਿੱਚ ਜਾਨਵਰ ਰੱਖੇ ਆ, ਮੱਝਾਂ ਗਾਵਾਂ, ਉਹਨਾਂ ਦੇ ਟੌਪਿਕ ਤੇ ਆਪਾਂ ਜਿਹੜੀ ਇਹ ਦਿੰਦੇ ਆ ਦਵਾਈ, ਇਸ ਟੌਪਿਕ ਤੇ ਆਪਾਂ ਵੀਡੀਓ ਬਣਾਵਾਂਗੇ। ਕੁਝ ਦਵਾਈਆਂ ਸਾਹਮਣੇ ਪਈਆਂ ਵਾ ਤੇ ਕੁਝ ਆਪਣੇ ਨਾਲ ਡਾਕਟਰ ਸਾਹਿਬ ਗੱਲਬਾਤ ਕਰਨਗੇ ਤੇ ਆਪਾਂ ਨੂੰ ਜਾਣਕਾਰੀ ਇਹਨਾਂ ਦਵਾਈਆਂ ਬਾਰੇ ਦੱਸਣਗੇ ਵੀ ਇਹ ਦਵਾਈ ਆਪਾਂ ਕਿੱਦਾਂ ਕਿੱਦਾਂ ਕਿਹੜੇ ਕਿਹੜੇ ਸਮੇਂ ਤੇ ਦੇਣੀ ਪਸ਼ੂ ਨੂੰ। ਵੀਡੀਓ ਦੋਸਤੋ ਜਿੰਨੀ ਵੀ ਵੱਧ ਤੋਂ ਵੱਧ ਹੋ ਸਕੇ ਆਪਾਂ ਬਣਾਵਾਂਗੇ ਜ਼ਰੂਰ ਪੰਜ ਚਾਰ ਮਿੰਟ ਦੀ। ਤੁਸੀਂ ਦੋਸਤੋ ਵੀਡੀਓ ਜ਼ਰੂਰ ਦੇਖਿਓ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਕਰਦੇ ਹਾਂ ਡਾਕਟਰ ਸਾਹਿਬ ਨਾਲ ਗੱਲਬਾਤ, ਆਪਾਂ ਇਹਨਾਂ ਦਵਾਈਆਂ ਬਾਰੇ ਸਾਰੀ ਜਾਣਕਾਰੀ ਲੈਂਦੇ ਹਾਂ ਜੀ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਾਹਿਬ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਸਵਾਗਤ ਹੈ ਜੀ ਤੁਹਾਡਾ YouTube channel Khehra dairy farm Tarn Taran ਦੇ ਵਿੱਚ।
Welcome ਜੀ, welcome ਜੀ, welcome ਜੀ।
ਠੀਕ ਹੈ ਜੀ। ਅੱਛਾ ਡਾਕਟਰ ਸਾਹਿਬ, ਜਿਵੇਂ ਆਪਾਂ ਗੱਲ ਕੀਤੀ ਹੈ ਪਹਿਲਾਂ, ਮੈਂ ਦੱਸਿਆ ਵੀਰਾਂ ਨੂੰ ਕਿ ਇਹ ਦਵਾਈ ਜਿਹੜੀ ਤੁਸੀਂ ਦੇ ਰਹੇ ਹੋ ਮੱਝਾਂ ਗਾਵਾਂ ਦੇ ਵਾਸਤੇ ਦੇ ਰਹੇ ਹੋ ਨਾ, ਤੇ ਜਿਹੜੀ ਤੁਸੀਂ ਦਵਾਈ ਇਹ ਹੱਥ ਦੇ ਵਿੱਚ ਫੜੀ ਹੈ ਤੁਹਾਡੇ ਵਿੱਚ, ਇਹ ਜਿਹੜੀ ਦਵਾਈ ਹੈ ਇਹ ਕਿਸ ਕਿਸ ਚੀਜ਼ ਤੇ ਆਪਾਂ ਦੇ ਸਕਦੇ ਹਾਂ ਮੱਝਾਂ ਗਾਵਾਂ ਨੂੰ?
ਹਾਂਜੀ ਹਾਂਜੀ। ਇਹ ਮੇਰੇ ਵੀਰ ਜੀ, ਇਹ ਦੇਈ ਦੀ ਸਿਰਫ ਸੂਣ ਤੋਂ ਵੀਹ ਦਿਨ ਪਹਿਲਾਂ ਬਹਾਨੇ ਚੱਡੇ ਦੀ ਗਰੋਥ ਵਾਸਤੇ, ਠੀਕ ਹੈ ਜੀ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ
ਔਰ ਉਹ ਡੇਲੀ ਇਹਦੀ ਵੀਹ ਐਮ ਐਲ ਦੀ ਡੋਜ਼ ਇਹਦੀ ਹੈਗੀ ਹੈ।
ਹਾਂਜੀ
ਇਹਨੇ ਵੱਡੇ ਚੱਡੇ ਦੀ ਤਾਂ ਗਰੋਥ ਕਰਨੀ ਕਰਨੀ ਹੈ, ਨਾਲ ਇਹ ਪਲੱਸ ਖੁਰਾਂ ਤੇ ਵੀ ਵਧੀਆ ਮਤਲਬ ਕਿ ਕੰਮ ਕਰਦਾ, ਖੁਰਾਂ ਨੂੰ ਮਜ਼ਬੂਤੀ ਦੇਗਾ, ਸਿੰਗਾਂ ਨੂੰ ਮਜ਼ਬੂਤੀ ਦੇਗਾ, ਦੰਦਾਂ ਨੂੰ ਮਜ਼ਬੂਤੀ ਦੇਗਾ, ਔਰ ਬੋਡੀ ਸ਼ਾਈਨਿੰਗ ਇਹਦੇ ਨਾਲ ਬਹੁਤ ਵਧੀਆ ਆਉਂਦੀ ਹੈ।
ਹਾਂਜੀ ਹਾਂਜੀ ਠੀਕ ਹੈ ਜੀ। ਹਾਂਜੀ, ਮਤਲਬ ਜਿੰਨੀ ਕੁ ਪਸ਼ੂ ਨੂੰ ਜ਼ਰੂਰਤ ਚਾਹੀਦੀ ਹੈ ਉਨੀ ਜ਼ਰੂਰਤ ਇਹ ਪਸ਼ੂ ਦੀ ਪੂਰੀ ਕਰਦਾ।
ਹਾਂਜੀ, ਪਸ਼ੂ ਕਰੇਗਾ।
ਠੀਕ ਹੈ ਜੀ।
ਔਰ ਬਹਾਨੇ ਚੱਡੇ ਦੀ ਤਾਂ ਗਰੋਥ ਇਹ ਕਰੇਗਾ ਹੀ ਕਰੇਗਾ। ਸੂਣ ਤੋਂ ਦੋ ਮਹੀਨੇ ਪਹਿਲਾਂ ਵੀਹ ਐਮ ਐਲ ਦੀ ਡੋਜ਼, ਜਦੋਂ ਸੂਣ ਚ ਮਹੀਨਾ ਮਹੀਨਾ ਰਹਿ ਜਾਂਦਾ ਉਦੋਂ ਤੀਹ ਐਮ ਐਲ ਕਰ ਦਈਦੀ ਹੈ।
ਹੂੰ ਉਦੋਂ ਮਤਲਬ ਦਸ ਐਮ ਐਲ ਵਧਾ ਦੇਣੇ।
ਹਾਂ, ਦਸ ਐਮ ਐਲ ਉਦੋਂ ਵਧਾ ਦੇਣੀ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਇਹ ਸੂਣ ਤੋਂ ਆਪਾਂ ਦੋ ਮਹੀਨੇ ਪਹਿਲੋਂ ਯਾਨੀ ਕਿ ਯੂਜ਼ ਕਰਨੀ ਸ਼ੁਰੂ ਕਰ ਦੇਣੀ ਪਸ਼ੂ ਨੂੰ, ਹੈ ਨਾ?
ਹਾਂਜੀ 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 ਹਾਂਜੀ, ਠੀਕ ਹੈ।
ਠੀਕ ਹੈ ਜੀ। ਤੇ ਇਸ ਤੋਂ ਬਿਨਾਂ ਡਾਕਟਰ ਸਾਹਿਬ ਇਹਦੇ ਹੋਰ ਕੀ ਕੀ ਫਾਇਦੇ ਆ ਡੰਗਰ ਨੂੰ?
ਹੋਰ ਇਹਦੇ ਫਾਇਦੇ ਇਹ ਹੈਗੇ ਆ ਵੀ ਜਿਸ ਤਰ੍ਹਾਂ ਮੰਨ ਕੇ ਪਸ਼ੂਆਂ ਦੇ ਖੁਰ ਖਰਾਬ ਹੋ ਜਾਂਦੇ ਆ, ਖੁਰਾਂ 'ਚ ਤਰੇੜਾਂ ਆ ਜਾਂਦੀਆਂ, ਸਿੰਗ ਭੁਰਨ ਲੱਗ ਪੈਂਦੇ ਆ, ਜਾਂ ਦੰਦ ਵਗੈਰਾ ਇਹਨਾਂ ਦੇ ਟੁੱਟ ਜਾਂਦੇ ਆ, ਠੀਕ ਹੈ, ਜਾਂ ਫਿਰ ਬੋਡੀ ਸ਼ਾਈਨਿੰਗ ਜਿਹੜੀ ਹੋ ਗਈ ਆ, ਬੋਡੀ ਦੇ ਮਤਲਬ ਕਿ ਹਾਂ ਖੁਸ਼ਕੀ ਟਾਈਪ ਆ ਗਿਆ ਜਾਂ ਜ਼ਖਮ ਵਗੈਰਾ ਹੋ ਗਏ ਆ, ਉਹਨਾਂ ਸਾਰਿਆਂ ਨੂੰ ਰਿਕਵਰ ਵੀ ਕਰਦਾ, ਕਿਉਂਕਿ ਇਹਦੇ ਵਿੱਚ ਵਿਟਾਮਿਨ ਸੀ ਹੈਗਾ ਆਪਣੇ ਇਹਦੇ 'ਚ, ਠੀਕ ਹੈ।
ਹੂੰ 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 ਰੁੱਖਾਪਨ ਜ਼ਿਆਦਾ ਆਉਂਦਾ। ਹਾਂ ਹਾਂਜੀ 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 ਰਿਕਵਰ ਕਰਦੀ ਹੈ। ਹਾਂਜੀ ਹਾਂਜੀ ਠੀਕ ਹੈ ਜੀ। ਲਓ ਦੋਸਤੋ, ਮੈਂ ਤੁਹਾਨੂੰ ਨੇੜ ਤੋਂ ਦਿਖਾ ਦਿੰਦਾ।
ਔਰ ਇਹ ਕਿਸੇ ਵੀ ਕੰਪਨੀ ਦੇ ਵਿੱਚ ਵਿਟਾਮਿਨ ਸੀ ਨਹੀਂ ਆਉਂਦਾ, ਇਹ ਸਿਰਫ ਆਪਣੀ ਡਿਵਾਈਨ ਕੰਪਨੀ ਦੇ ਵਿੱਚ ਸਾਈਨਸਟਾਰ ਨਾਮ ਤੋਂ ਜਿਹੜਾ ਆਪਣਾ ਵਿਟਾਮਿਨ ਐਚ ਆ, ਉਹਦੇ ਵਿੱਚ ਵਿਟਾਮਿਨ ਸੀ ਆ ਰਿਹਾ ਹੈ, ਜਿਹੜਾ ਮਤਲਬ ਕਿ ਵਿਟਾਮਿਨ ਐਚ ਦਾ ਤਾਂ ਕੰਮ ਕਰਦਾ ਹੀ ਕਰਦਾ ਹੈ, ਪਲੱਸ ਨਾਲ ਆਪਣਾ ਬੋਡੀ ਸ਼ਾਈਨਿੰਗ ਖੁਰਾਂ ਤੇ ਔਰ ਸਿੰਗਾਂ ਤੇ ਬਹੁਤ ਵਧੀਆ ਕੰਮ ਕਰਦਾ ਹੈ।
ਠੀਕ ਹੈ ਜੀ। ਹਾਂਜੀ ਠੀਕ ਹੈ ਜੀ। ਹੂੰ ਪਸ਼ੂ ਦਾ ਆਰਡਰ ਬਣਾਉਣ ਦੇ ਵਿੱਚ ਵੀ ਕਾਫੀ ਇਹ ਮਦਦ ਕਰਦਾ ਹੈ ਨਾ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ ਬਹਾਨੇ ਚੱਡੇ ਦੀ ਬਹੁਤ ਵਧੀਆ ਗਰੋਥ ਕਰਦਾ ਹੈ।
ਠੀਕ ਹੈ ਜੀ।
ਔਰ ਆਪਣੇ ਵੀਰ ਜੀ ਹੈਗੇ ਆ, ਇਹਨਾਂ ਨੇ ਇਹ ਵਰਤੀ ਆ ਤੇ ਆਪਾਂ ਇਹਨਾਂ ਕੋਲ ਪੁੱਛਦੇ ਆ ਵੀ ਇਹਨਾਂ ਨੂੰ ਕੀ ਕੀ ਬੈਨੀਫਿਟ ਹੋਇਆ।
ਹੂੰ
ਹਾਂਜੀ ਸਾਹਿਬ ਜੀ, ਤੁਹਾਨੂੰ ਕੀ ਕੀ ਬੈਨੀਫਿਟ ਹੋਇਆ ਇਹਦੇ ਨਾਲ?
ਹਾਂਜੀ, ਇਹਦੇ ਨਾਲ ਨਾ ਆਪਾਂ ਵਰਤਿਆ ਜੀ। ਗਾਂਹ ਵੀ ਆਪਾਂ ਜਿਹੜੇ ਭੈਣ ਭਰਾ ਨਾ ਆਪਣੇ,
ਇੱਧਰ ਫਿਰ, ਇੱਧਰ ਫਿਰ।
ਜਿਹੜੇ ਗਾਂਹ ਵੀ ਆਪਣੇ ਭੈਣ ਭਰਾ ਕੋ ਆਪਣੇ ਨਾਲ ਜੁੜੇ ਆ ਫਾਰਮਰ, ਜਿਹੜੇ ਆਪਣੇ ਤੋਂ ਡੰਗਰ ਲੈਂਦੇ ਕੋਈ, ਆਪਣਾ ਸੇਲ ਪਰਚੇਜ ਦਾ ਕੰਮ ਹੈ।
ਹੂੰ
ਤੇ ਬਾਕੀ ਭੈਣ ਭਰਾ ਆਪਾਂ ਨੂੰ ਜਾਣਦੇ ਹੀ ਆ। ਨਾਮ ਆਪਣਾ ਜੀ ਪ੍ਰਤਾਪ ਸਿੰਘ ਸ਼ਾਹ, ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹੂੰ ਹੂੰ
ਤੇ ਇਹ ਜਿਹੜਾ ਨਾ ਚੱਡੇ ਦੀ ਵੱਧ ਤੋਂ ਵੱਧ ਗਰੋਥ ਬਣਾਉਂਦਾ ਤੇ ਡੰਗਰ ਨੂੰ ਵੀ ਨਾ ਜਿਹੜਾ ਮੰਨ ਲਓ ਹਰਿਆ ਭਰਿਆ ਜਿਹੜਾ ਡੰਗਰ ਰੁੱਖਾ ਵੀ ਹੋਵੇ ਨਾ, ਉਹਨੂੰ ਵੀ ਹਰਿਆ ਭਰਿਆ ਬਣਾ।
ਹੂੰ ਹੂੰ ਠੀਕ ਹੈ ਜੀ।
ਹਾਂਜੀ ਹਾਂਜੀ। ਤੇ ਆਪਣੇ ਨਾਲ ਜਿੰਨੇ ਭੈਣ ਭਰਾ ਜੁੜੇ ਆ, ਆਪਾਂ ਡਾਕਟਰ ਸਾਹਿਬ ਦਾ ਨੰਬਰ ਦੇ ਦੇਣਾ, ਆਪਣਾ ਵੀ ਦੇ ਦੇਣਾ।
ਹੂੰ ਠੀਕ ਹੈ ਜੀ।
ਤੇ ਕਿਸੇ ਨੂੰ ਮੰਨ ਲਓ ਕਿਸੇ ਰਕਮ ਦੀ ਇਹਦੀ ਦਵਾਈ ਜਿਹੜੀ ਜਿਹੜੀ ਵੀ ਆਪਾਂ ਦੱਸਣੀ ਆ, ਖਾਸ ਕਰਕੇ ਜਿਹੜੀ ਚੀਜ਼ ਆਪਾਂ ਇਹ ਦੱਸਣ ਦਾ ਆ, ਬਹਾਨਾ ਚੱਡਾ ਬਣਾਉਣ ਲਈ ਆ।
ਹੂੰ ਹੂੰ
ਤੇ ਡੰਗਰ ਨੂੰ ਜਿਹੜਾ ਵਾ ਮੰਨ ਲਓ ਥੋੜਾ ਜਿਹਾ ਐਕਟਿਵ, ਹਾਂ ਹਾਂਜੀ ਹਾਂਜੀ, ਡੰਗਰ ਇਹਦੇ ਨਾਲ ਐਕਟਿਵ ਹੋ ਜਾਂਦਾ ਹੋਰ।
ਖੁਰਾਂ ਦੀ ਸਮੱਸਿਆ ਹੋਵੇ, ਸਿੰਗਾਂ ਦੀ ਜਾਂ ਚਮੜੀ ਦੀ ਹੈ। ਹਾਂ, ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂ।
ਅੱਛਾ ਡਾਕਟਰ ਸਾਹਿਬ, ਇਸ ਤੋਂ ਬਿਨਾਂ ਜਿਵੇਂ ਆਪਣੇ ਕੋਲ ਇੱਕ ਹੋਰ ਪਈ ਹੈ ਲਿਕਵਿਡ ਦੇ ਵਿੱਚ, ਫਿਰ ਦੱਸਿਓ ਜਿਹੜੀ ਇੱਕ ਸ਼ੀਸ਼ੀ ਪਈ ਹੈ ਆਪਣੇ ਕੋਲ, ਇਹਦਾ ਆਪਾਂ ਦੱਸੀਏ ਆਪਣੇ ਆਮ ਜਾਨਵਰਾਂ ਤੇ ਕੀ ਇਹਦਾ ਫਾਇਦਾ ਹੈ?
ਇਹਦਾ ਫਾਇਦਾ ਇਹ ਹੈ ਜੀ, ਜਿਸ ਤਰ੍ਹਾਂ ਮੰਨ ਕੇ ਆਪਣੇ ਇਹ ਕੀਟੋ ਬਲੱਡ ਨਾਮ ਤੋਂ ਆਪਣਾ ਪ੍ਰੋਡਕਟ ਆ ਔਰ ਇਹ ਹੈਗਾ ਆਪਣੀ ਕੰਪਨੀ ਦਾ એનર્ਜੀ ਬੂਸਟਰ ਡਮਾਣੀ ਕੰਪਨੀ ਦਾ।
ਹੂੰ ਹਾਂਜੀ।
ਔਰ ਜਿਸ ਤਰ੍ਹਾਂ ਮਤਲਬ ਕਿ ਪਸ਼ੂ ਥੱਕਿਆ ਥੱਕਿਆ ਮਹਿਸੂਸ ਕਰਦਾ, ਜਿਤਨਾ ਸੂਣ ਦੇ ਲਾਗੇ ਪਸ਼ੂ ਉੱਠਦਾ ਨਹੀਂਗਾ, ਬਹਿ ਜਾਂਦਾ, ਭਾਰ ਪੈਂਦਾ, ਉਹਦੀ એનર્ਜੀ ਵਾਸਤੇ ਹੁੰਦਾ ਜੀ।
ਹੂੰ ਠੀਕ ਹੈ ਜੀ।
ਠੀਕ ਹੈ, ਕੋਈ ਸੌ ਤੋਂ ਦੋ ਸੌ ਐਮ ਐਲ ਦੀ ਡੋਜ਼ ਹੁੰਦੀ ਹੈ ਔਰ ਇਹਦੇ ਨਾਲ ਜਿਹੜਾ ਪਸ਼ੂ ਜਿਹੜਾ ਥੱਕਿਆ ਨਹੀਂ ਮਹਿਸੂਸ ਕਰਦਾ, ਡਿੱਗਿਆ ਡਿੱਗਿਆ ਨਹੀਂ ਮਹਿਸੂਸ ਕਰਦਾ, ਫੁੱਲ એનર્ਜੀ ਦੇ ਵਿੱਚ ਰਹਿੰਦਾ ਹੈ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ,
ਅੱਛਾ ਡਾਕਟਰ ਸਾਹਿਬ, ਜਿਹੜੀ ਇਹ ਆਪਾਂ ਸੌ ਤੋਂ ਦੋ ਸੌ ਐਮ ਐਲ ਤੁਸੀਂ ਦੱਸਿਆ ਡੋਜ਼, ਇਹ ਰੋਜ਼ਾਨਾ ਡੇਲੀ ਰੂਟੀਨ ਦੇ ਵਿੱਚ ਦੇਣੀ?
ਇਹ ਨਹੀਂ, ਜਦੋਂ ਸਮੱਸਿਆ ਆਉਂਦੀ ਇਹਨੂੰ ਉਦੋਂ ਹੀ ਦੇਣਾ ਹੈ, ਉਦੋਂ ਹੀ ਦੇਣਾ ਹੈ।
ਉਦੋਂ ਦੇਣਾ, ਸਮੱਸਿਆ ਆਉਣ ਤੇ ਦੇਣੀ ਹੈ ਨਾ।
ਹਾਂਜੀ
ਇਹ ਸ਼ਾਇਦ ਆਪਾਂ ਗੱਭਣ ਪਸ਼ੂ ਨੂੰ ਤੇ ਜਾਂ ਸੂਏ ਪਸ਼ੂ ਨੂੰ ਦੇ ਸਕਦੇ?
ਹਾਂਜੀ, ਸੂਏ ਪਸ਼ੂ ਦੇ ਦੇ, ਜਿੱਦਾਂ ਸੂਣ ਤੋਂ ਬਾਅਦ ਪਸ਼ੂ ਡਾਊਨ ਹੋ ਜਾਂਦਾ, ਇਹਨੂੰ ਆਪਾਂ ਫਿਰ ਵੀ ਦੇ ਸਕਦੇ ਹਾਂ।
ਹੂੰ ਠੀਕ ਹੈ ਜੀ।
ਹਾਂਜੀ ਹਾਂਜੀ,
ਇਹਦੇ ਭਾਜੀ ਜਿਹੜਾ ਤਾਜ਼ਾ ਡੰਗਰ
ਅੱਛਾ ਜੀ, ਮਤਲਬ ਗੱਭਣ ਪਸ਼ੂ ਨੂੰ ਤੇ ਸੂਣ ਕੋਈ ਸਾਈਡ ਇਫੈਕਟ ਨਹੀਂ ਹੈ।
ਹਾਂ, ਕੋਈ ਸਾਈਡ ਇਫੈਕਟ ਨਹੀਂ।
ਸੋਇਆ, ਤਾਜ਼ਾ ਡੰਗਰ ਸੋਇਆ ਆਪਾਂ ਚੀਜ਼ ਯੂਜ਼ ਕੀਤੀ ਹੈ, ਤਾਜ਼ਾ ਡੰਗਰ ਸੋਇਆ ਜਾਂ ਕੋਈ ਭੈਣ ਭਰਾ ਆਪਣੇ ਤੋਂ ਡੰਗਰ ਖੜਦਾ ਦੂਜੇ ਘਰ ਜਾਂਦਾ ਨਾ, ਉਹਨੂੰ ਵੀ ਡਾਕਟਰ ਸਾਹਿਬ ਦੇ ਸਕਦੇ ਚੀਜ਼।
ਹਾਂਜੀ। ਹੂੰ
ਹਾਂਜੀ ਹਾਂਜੀ, ਉਹਨੂੰ ਵੀ ਦੇ ਸਕਦੇ ਹਾਂ।
ਹਾਂਜੀ ਹਾਂ, ਮੰਨ ਲਓ ਵੀ ਡੰਗਰ ਨੂੰ ਨਾ ਵੀਕਨੈਸ ਨਹੀਂ ਹੁੰਦੀ ਇਹਦੇ ਨਾਲ।
ਹਾਂ, ਠੀਕ ਠੀਕ ਠੀਕ।
ਹਾਂਜੀ ਹਾਂਜੀ,
ਜਾਂ ਫਿਰ ਆਪਣਾ ਜਿਸ ਤਰ੍ਹਾਂ ਗੱਡੀ ਦੇ ਵਿੱਚ ਆਪਾਂ ਪਸ਼ੂ ਲੱਦ ਕੇ ਲੈ ਕੇ ਆਉਂਦੇ ਆ ਤੇ ਜਦੋਂ ਥਾਂ ਬਦਲਣ ਦੇ ਨਾਲ ਪਸ਼ੂ ਕਮਜ਼ੋਰੀ ਮਹਿਸੂਸ ਕਰਦਾ ਜਾਂ ਫਿਰ ਥਕਾਨ ਦੇ ਕਰਕੇ ਮਤਲਬ ਕਿ ਪਸ਼ੂ ਜਿਹੜਾ ਵੀ ਡਿੱਗਿਆ ਡਿੱਗਿਆ ਮਹਿਸੂਸ ਕਰਦਾ, ਇਹਨੂੰ ਆਪਾਂ ਉਦੋਂ ਵੀ એનર્ਜੀ ਵਾਸਤੇ ਆਪਾਂ ਦੇ ਸਕਦੇ।
ਹੂੰ ਉਦੋਂ ਵਰਤ ਸਕਦੇ ਹੈ ਨਾ, ਮਤਲਬ ਯਾਨੀ ਕਿ ਜਿਹੜੀ ਉਹ ਘਾਟ ਜਾਪਦੀ ਪਸ਼ੂ ਨੂੰ ਉਹ ਪੂਰੀ ਕਰ ਜਾਂਦਾ ਹੈ।
ਹਾਂਜੀ, ਪੂਰੀ ਕਰ,
ਵੀਕਨੈਸ ਪੂਰੀ ਕਰਦਾ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਪੂਰੀ ਕਰ। ਹਾਂਜੀ ਹਾਂਜੀ।
ਅੱਛਾ, ਇਸ ਤੋਂ ਅੱਗੇ ਡਾਕਟਰ ਸਾਹਿਬ ਆਪਣੇ ਕੋਲ ਇੱਕ ਜਿਹੜੀ ਆ ਡੱਬੀ ਪਈ ਹੈ, ਇਹਦੇ ਬਾਰੇ ਆਪਾਂ ਦੱਸੀਏ ਜੀ ਵੀਰਾਂ।
ਔਰ ਇੱਕ ਆਪਣੇ ਕੋਲ ਪ੍ਰੋਡਕਟ ਹੈਗਾ ਰੋਇਲ ਫੋਰ, ਔਰ ਕੰਪਨੀ ਦਾ ਆਪਣੀ ਦਾ ਬ੍ਰਾਂਡ ਪ੍ਰੋਡਕਟ ਹੈ।
ਹਾਂਜੀ ਹਾਂਜੀ ਹਾਂਜੀ।
ਔਰ ਜਿਸ ਤਰ੍ਹਾਂ ਮਤਲਬ ਕਿ ਬਹਾਨੇ ਚੱਡੇ ਦੇ ਵਿੱਚ ਸਵੈਲਿੰਗ ਹੋ ਗਈ ਆ ਜਾਂ ਸੋਜ ਆ ਗਈ ਆ ਜਾਂ ਛੱਡੀਆਂ ਆਉਣ ਲੱਗ ਪਈਆਂ ਜਾਂ ਕੋਈ ਥਣਾਂ ਰਾਹੀਂ ਕੋਈ ਪਸ ਪਾਣੀ ਆਉਣ ਲੱਗ ਪਿਆ ਤੇ ਜਾਂ ਫਿਰ ਕਿਸੇ ਤਰ੍ਹਾਂ ਦੀ ਕੋਈ ਬਹਾਨੇ ਚੱਡੇ ਨੂੰ ਇਨਫੈਕਸ਼ਨ ਹੋ ਗਈ ਜਾਂ ਦੁੱਧ ਦਾ ਸਵਾਦ ਖਾਰੇਪਣ ਚ ਆ ਗਿਆ, ਇਹ ਇਹਨੂੰ ਆਪਾਂ ਸਾਰੇ ਕੇਸਾਂ 'ਚ ਦੇ ਸਕਦੇ ਹਾਂ।
ਹੂੰ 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 ਇਹ ਜ਼ਿਆਦਾਤਰ ਤਾਂ ਦੁੱਧ ਜਿਹੜਾ ਪਸ਼ੂ ਦਿੰਦਾ ਉਹਦੇ ਤੇ ਜ਼ਿਆਦਾ ਕਾਰਗਰ ਹੈ ਨਾ।
ਇਹ ਸਿਰਫ ਜਿੱਥੇ ਮਸਟਾਈਟਸ ਹੋ ਜਾਂਦੀ ਉੱਥੇ ਮਤਲਬ ਕਿ ਆਪਾਂ ਇਹਨੂੰ ਦੇਈਦਾ, ਜਾਂ ਫਿਰ ਹਾਂਜੀ ਹਾਂਜੀ
ਹਾਂ, ਠੀਕ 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 ਹੈ। ਦੁਧਾਰੂ ਪਸ਼ੂਆਂ ਤੇ ਜ਼ਿਆਦਾ ਹੈ ਨਾ, ਛੋਟੇ ਬੱਚੇ ਜਿਹੜੇ ਉਹਨਾਂ ਤੇ ਘੱਟ ਕੰਮ ਕਰਦਾ ਹੈ ਨਾ।
ਹਾਂਜੀ ਹਾਂਜੀ, ਜਿੱਥੇ ਮਤਲਬ ਕਿ ਐਂਟੀਬਾਇਓਟਿਕ ਲਗਾਉਣੇ ਪੈਂਦੇ ਆ ਨਾ ਲਗਾਤਾਰ ਤਿੰਨ ਦਿਨ, ਜਦੋਂ ਆਪਾਂ ਡੇਲੀ ਪਸ਼ੂ ਚੋਂਦੇ ਆ, ਆਪਾਂ ਨੂੰ ਮਾੜੀ ਜਿਹੀ ਕੋਈ ਸਮੱਸਿਆ ਲੱਗੀ ਆ ਜਾਂ ਫਿਰ ਸੋਜ ਆ ਗਈ ਆ ਜਾਂ ਛਿੱਡੀਆਂ ਆਉਂਦੀਆਂ ਜਾਂ ਫਿਰ ਦੁੱਧ ਦਾ ਸਵਾਦ ਖਾਰੇਪਣ ਚ ਆ ਗਿਆ, ਇਹ ਤੁਰੰਤ ਇੱਕ ਡੱਬੀ ਲੈ ਕੇ ਮੈਡੀਕਲ ਸਟੋਰ ਤੋਂ ਦੇ ਦਈਏ।
ਠੀਕ ਹੈ ਜੀ। ਹੂੰ ਹੂੰ ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ
ਇੱਕ ਪੁੜੀ ਇਹਦੇ ਚ ਪੰਜਾਹ ਪੰਜਾਹ ਗ੍ਰਾਮ ਦੀਆਂ ਚਾਰ ਪੁੜੀਆਂ ਹੁੰਦੀਆਂ, ਇੱਕ ਪੁੜੀ ਅੱਜ, ਇੱਕ ਕੱਲ੍ਹ, ਇੱਕ ਪਰਸੋਂ, ਇੱਕ ਚੌਥ।
ਯਾਨੀ ਕਿ ਇੱਕ ਦਿਨ 'ਚ ਇੱਕ ਪੁੜੀ ਆਪਾਂ ਦੇਣੀ ਪਸ਼ੂ
ਹਾਂ ਹਾਂ, ਇੱਕ ਦਿਨ ਚ।
ਹਾਂਜੀ, ਪਹਿਲੀ ਗੱਲ ਤੇ ਆਪਾਂ ਇਹ ਗੱਲ ਆਨੇ ਵੀ ਜਿਹੜਾ ਕੋਈ ਫਾਰਮਰ ਹੈ ਨਾ, ਜਿਹਨੇ ਡੰਗਰ ਰੱਖੇ ਪੱਕੇ, ਉਹਨੂੰ ਤੇ ਇਹ ਚੀਜ਼ ਜਿਹੜੀ ਆ ਕੋਲ ਆਪਦੇ ਰੱਖਣੀ ਚਾਹੀਦੀ ਆ।
ਹਾਂਜੀ ਹਾਂਜੀ
ਰੱਖਣੀ ਚਾਹੀਦੀ।
ਰੱਖਣੀ ਚਾਹੀਦੀ। ਹਾਂਜੀ ਹਾਂਜੀ ਠੀਕ ਹੈ,
ਹਾਂਜੀ ਹਾਂਜੀ। ਤੇ ਮੰਨ ਲਓ ਮਾੜਾ ਜਿਹਾ ਜਾਪਦਾ ਨਾ ਕੋਈ ਸਟੇਟਸ ਹੈ, ਸਟੇਟਸ ਤੇ ਭਾਜੀ ਬਹੁਤ ਵਧੀਆ ਚੀਜ਼ ਹੈ।
ਠੀਕ ਹੈ ਜੀ।
ਹਾਂਜੀ ਹਾਂਜੀ
ਜ਼ਿਆਦਾਤਰ ਜਿਵੇਂ ਦੋਸਤੋ ਮੈਂ ਦੱਸਦਾ ਕਿ ਜ਼ਿਆਦਾਤਰ ਡਾਕਟਰ ਸਾਹਿਬ ਨੇ ਜਿਹੜੀ ਗੱਲ ਕਹੀ ਹੈ, ਇਹ ਦੁਧਾਰੂ ਪਸ਼ੂਆਂ ਤੇ, ਜਿਵੇਂ ਪਸ਼ੂਆਂ ਨੂੰ ਆਪਣੀ ਸਮੱਸਿਆ ਆਉਂਦੀ ਹੈ ਮਸਟਾਈਟਸ ਦੇ ਵਿੱਚ, ਥਣ ਖਰਾਬ ਹੋਣ ਦੇ ਵਿੱਚ, ਦੁੱਧ ਦੇ ਸਵਾਦ ਦੇ ਵਿੱਚ, ਜਾਂ ਕੋਈ ਪਸ਼ੂ ਇਹੋ ਜਿਹਾ ਵਗੈਰਾ ਹੈ ਨਾ,
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ, ਉਸ ਚੀਜ਼ ਤੇ ਜ਼ਿਆਦਾ।
ਇਹ ਉਸ ਚੀਜ਼ ਤੇ ਜ਼ਿਆਦਾ ਕਾਰਗਰ ਕੰਮ ਕਰਦਾ ਹੈ ਨਾ। ਹਾਂਜੀ। ਇਸ ਤੋਂ ਅੱਗੇ ਜਿਹੜਾ ਆਪਣੇ ਕੋਲ ਇੱਕ ਹੋਰ ਮਿਲਰ ਮਿਕਸਰ ਤੁਸੀਂ ਦੱਸਿਆ ਹੈ ਜਿਹੜਾ, ਹਾਂਜੀ, ਉਹਦੇ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦੇ ਦਿਓ ਆਪਾਂ।
ਔਰ ਹਾਂਜੀ ਹਾਂਜੀ, ਔਰ ਇੱਕ ਆਪਣੇ ਕੋਲ ਡੇਲੀ ਡੇਲੀ ਵੀ ਐਮ ਗੋਲਡ ਤੋਂ ਆਪਣੇ ਕੋਲ ਚਿਲੇਟਡ ਦੇ ਵਿੱਚ ਆਪਣੇ ਕੋਲ ਕੰਪਨੀ ਦਾ ਮਿਨੀ ਮਿਕਸਚਰ ਆ ਰਿਹਾ।
ਹਾਂਜੀ।
ਔਰ ਇਹ ਸਿਰਫ ਤੇ ਸਿਰਫ ਦੁੱਧ ਵਾਲੇ ਪਸ਼ੂਆਂ ਵਾਸਤੇ ਆ, ਸੌ ਗ੍ਰਾਮ ਦੀ ਡੋਜ਼ ਆ ਡੇਲੀ।
ਡੇਲੀ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਦੁੱਧ ਵਾਲੇ ਪਸ਼ੂਆਂ ਵਾਸਤੇ। ਔਰ ਇਹਦੇ ਨਾਲ ਕੁਛ ਵੀ ਵੱਖਰਾ ਦੇਣ ਦੀ ਜ਼ਰੂਰਤ ਨਹੀਂ ਹੁੰਦੀ।
ਜਿਵੇਂ ਆਪਾਂ ਕੋਈ ਉਹ ਬਾਈਪਾਸ ਫੈਟ ਪਾਉਂਦੇ ਆ ਜਾਂ ਦੂਜਾ ਆਪਾਂ ਕੋਈ ਬਫਰ ਪਾ ਦਿੰਦੇ ਜਾਂ ਕੋਈ ਹੋਰ ਚੀਜ਼ਾਂ ਇਹੋ ਜਿਹੀਆਂ ਪਾਉਂਦੇ ਆ,
ਹਾਂ, ਇਹੋ ਜਿਹਾ ਵੱਖਰਾ ਵੱਖਰਾ ਕੁਛ ਵੀ ਦੇਣ ਦੀ ਲੋੜ ਇਹਦੇ ਨਾਲ ਵੱਖਰਾ ਨਾ ਤਾਂ ਈਸਟ ਦੇਣ ਦੀ ਲੋੜ ਆ, ਨਾ ਵੱਖਰਾ ਬਫਰ ਦੇਣ ਦੀ ਲੋੜ ਆ, ਨਾ ਵੱਖਰਾ ਟੌਕਸੀਬੈਂਡਟ ਦੇਣ ਦੀ ਲੋੜ ਆ, ਨਾ ਵੱਖਰੀ ਕੈਲਸ਼ੀਅਮ ਦੇਣ ਦੀ ਲੋੜ ਆ, ਔਰ ਨਾ ਵੱਖਰਾ ਮਤਲਬ ਕਿ ਆਪਣਾ ਇਹਦੇ ਵਿੱਚ ਕੈਲਸ਼ੀਅਮ ਦੇਣ ਦੀ ਕੋਈ ਲੋੜ ਜ਼ਰੂਰਤ ਪਏ।
ਕੁਝ ਨਹੀਂ ਦੇਣ ਦੀ ਲੋੜ ਹੈ ਨਾ, ਸਾਰਾ ਕੁਝ ਇਹਦੇ ਵਿੱਚ ਹੀ ਹੈ। ਹਾਂਜੀ। ਹੂੰ ਹੂੰ ਯਾਨੀ ਕਿ ਜਿਹੜੀਆਂ ਚਾਰ ਪੰਜ ਚੀਜ਼ਾਂ ਦੀ ਕਿ ਸਾਰੀ ਇਹਦੇ ਵਿੱਚ ਹੀ ਡੋਜ਼ ਪਾਈ ਹੋਈ ਹੈ, ਇਹਦੇ ਵਿੱਚ ਹੀ ਸਾਰੀ ਉਹ।
ਉਹ ਸਾਰਾ ਇਹਦੇ ਵਿੱਚ ਹੈ ਜੀ, ਕਿਉਂਕਿ ਇਹ ਵਾਲਾ ਜਿਹੜਾ ਪ੍ਰੋਡਕਟ ਇਹ ਭਾਈ ਤਿੰਨ ਧਾਤਾਂ ਨਾਲ ਤਿਆਰ ਕੀਤਾ ਗਿਆ ਔਰ ਜ਼ਰੂਰੀ ਖਣਿਜ ਤੱਤ ਯਾਨੀ ਕਿ ਅਮਾਈਨੋ ਐਸਿਡ, ਪ੍ਰੀਬਾਇਓਟਿਕ, ਪ੍ਰੋਬਾਇਓਟਿਕ, ਇਹਦੇ ਚ ਸਾਰਾ ਕੁਝ ਇਹਦੇ ਚ ਹੈਗਾ।
ਠੀਕ ਹੈ ਜੀ। ਯਾਨੀ ਇਹ ਆਪਾਂ ਦੇ ਸਕਦੇ ਆ ਜਿਹੜਾ ਪਸ਼ੂ ਸੂਏ ਦੁੱਧ ਦਿੰਦੇ ਉਹਨਾਂ ਨੂੰ ਦੇ ਸਕਦੇ ਹਾਂ ਜ਼ਿਆਦਾਤਰ।
ਹਾਂਜੀ, ਦੁੱਧ, ਹਾਂਜੀ,
ਇਹ ਤੇ ਭਾਈ ਦੱਸਾਂ ਗੱਲ ਕੀ ਹੈ ਜੀ, ਇਹਦਾ ਤੇ ਇਹ ਜੇ ਵੀ ਜਿਹੜਾ ਡੇਲੀ ਦਿੰਦਾ ਨਾ ਇਹ ਚੀਜ਼, ਉਹਦੇ ਡੰਗਰ ਨੂੰ ਕੋਈ ਸਮੱਸਿਆ ਆਉਂਦੀ ਨਹੀਂ ਕਿਸੇ ਦਾ।
ਹਾਂ। ਹੂੰ ਠੀਕ ਹੈ ਜੀ।
ਆਉਂਦੀ ਨਹੀਂ ਗੀ।
ਹਾਂਜੀ।
ਅੱਛਾ ਡਾਕਟਰ ਸਾਹਿਬ, ਇਹਦਾ ਕੋਈ ਫੈਟ ਤੇ ਜਾਂ ਕੋਈ ਦੂਜਾ ਚੀਜ਼ ਤੇ ਵੀ ਅਸਰ ਪੈਂਦਾ ਜਿਵੇਂ ਫੈਟ ਘੱਟ ਜਾਂਦੀ?
ਹਾਂਜੀ, ਫੈਟ ਤੇ ਇਹ ਸਭ ਜੀ ਇਸ ਤਰ੍ਹਾਂ ਵੀ ਇਹ ਦੁੱਧ ਦੇ ਫੈਟ ਤੇ ਬਹੁਤ ਵਧੀਆ ਅਸਰ ਕਰਦਾ ਹੈ।
ਹੂੰ, ਇਹਦੇ ਨਾਲ ਦੁੱਧ ਵੀ ਵੱਧਦਾ ਵਾ ਤੇ ਫੈਟ ਵੀ ਵੱਧਦੀ ਹੈ।
ਹਾਂ ਹਾਂ, ਅਗਰ ਵੀਹ ਲੀਟਰ ਨਸਲ ਵਾਲਾ ਪਸ਼ੂ ਵੀਹ ਲੀਟਰ ਨਹੀਂ ਦਿੰਦਾ ਪਿਆ, ਇਹਨੂੰ ਰੈਗੂਲਰ ਦੇਣ ਦੇ ਨਾਲ ਉਹ ਆਪਣੇ ਮਤਲਬ ਕਿ ਪਹਿਲੇ ਸਥਾਨ ਤੇ ਦੁੱਧ ਵੀਹ ਲੀਟਰ ਤੇ ਆ ਜਾਂਦਾ ਹੈ।
ਹੂੰ
ਉਹਨੀ ਪੀਕ ਤੇ ਆ ਜਾਊਗਾ
ਹਾਂ
ਠੀਕ ਹੈ ਜੀ, ਪੀਕ ਲੈਵਲ
ਲੈਵਲ ਤੇ।
ਹਾਂ, ਪੀਕ ਤੇ ਪੀਕ
ਹਾਂਜੀ
ਆਪਣੀ ਪੂਰੀ ਕਰ ਦਿੰਦਾ।
ਪੀਕ ਲੈਵਲ ਤੇ ਆ ਜਾਏਗਾ।
ਠੀਕ।
ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ।
ਅੱਛਾ, ਤੇ ਯਾਨੀ ਕਿ ਫੈਟ ਤੇ ਵੀ ਕਾਫੀ ਅਸਰ ਪੈਂਦਾ ਹੈ
ਆ ਫੈਟ ਤੇ ਵੀ ਕਾਫੀ, ਜਿੱਥੇ ਮਤਲਬ ਕਿ ਚਾਰ ਫੈਟ ਆ ਰਹੀ ਉੱਥੇ ਛੇ ਹੋ ਰਹੀ, ਤੇ ਛੇ ਆ ਰਹੀ ਉੱਥੇ ਅੱਠ ਹੋ ਰਹੀ।
ਇਹਦਾ। ਡਾਕਟਰ ਸਾਹਿਬ, ਜਿਹੜਾ ਸਵਾਦ ਹੈ, ਕਈ ਹੁਣ ਆਪਾਂ ਲੈਂਦੇ ਹਾਂ ਪ੍ਰੋਡਕਟ ਤੇ ਉਹਦੇ ਵਿੱਚ ਜਿਹੜਾ ਸਵਾਦ ਪਸ਼ੂ ਜਿਹੜਾ ਖਾਂਦਾ ਨਹੀਂ ਇਹਨੂੰ, ਇਹਦਾ ਕਿਸ ਤਰ੍ਹਾਂ ਦਾ ਸਵਾਦ ਹੁੰਦਾ?
ਹਾਂ ਹਾਂ, ਇਹਦਾ ਜੀ ਆਪਣੀ ਇਸ ਕੰਪਨੀ ਇਸ ਗੱਲ ਨੂੰ ਬੜਾ ਮੱਦੇਨਜ਼ਰ ਰੱਖਦੇ ਹੋਏ ਉਹਨਾਂ ਨੇ ਪ੍ਰੋਡਕਟ ਤਿਆਰ ਕਰ ਕੀਤਾ ਹੈ।
ਹੂੰ
ਇਹਦਾ ਕਿਸੇ ਤਰ੍ਹਾਂ ਦਾ ਕੋਈ ਟੇਸਟ ਨਹੀਂ ਗਾ, ਪਸ਼ੂ ਬੜੇ ਆਰਾਮ ਨਾਲ ਖਾ ਲਏ, ਬੜੇ ਆਰਾਮ ਨਾਲ ਖਾ।
ਪਸ਼ੂ ਯਾਨੀ ਕਿ ਬੜੇ ਠੀਕ ਖਾ ਸਕਦਾ ਨਾ, ਵੰਡ ਚ ਪਾ ਦਿਓ ਜਾਂ ਉੱਦਾਂ ਵੀ ਪਸ਼ੂ ਕਈ ਪੱਠਿਆਂ ਤੇ ਪਾ ਕੇ ਵੀ ਖਾ ਜਾਂਦੇ ਆ।
ਹਾਂਜੀ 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 ਹਾਂਜੀ।
ਹਾਂ, ਮਤਲਬ ਯਾਨੀ ਕਿ ਪਸ਼ੂ ਦੇ ਅੰਦਰ ਇਹ ਸੌ ਐਮ ਐਲ ਸੌ ਗ੍ਰਾਮ ਜਾਣਾ ਚਾਹੀਦਾ ਰੋਜ਼।
ਪਸ਼ੂ ਨੂੰ ਨਾ ਤਾਂ ਇਹਦੀ ਕੋਈ ਸਮੈਲ ਆਏਗੀ, ਪਸ਼ੂ ਆਰਾਮ ਨਾਲ ਖਾ ਲਏਗਾ, ਕਿਉਂਕਿ ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਹੋਰਨਾਂ ਕੰਪਨੀਆਂ ਦੀ ਵੀ ਪਸ਼ੂ ਨੂੰ ਜਾਂ ਪ੍ਰੋਡਕਟ ਦੀ ਸਮੈਲ ਹੈ ਜੇ ਪਸ਼ੂ ਖਾਂਦਾ ਨਹੀਂਗਾ, ਮੂੰਹ ਨਹੀਂ ਕਰਦਾ।
ਠੀਕ ਹੈ ਜੀ। ਨਹੀਂ ਖਾਂਦਾ। ਹਾਂਜੀ ਹਾਂਜੀ ਹਾਂਜੀ।
ਇਹਦੇ ਨਾਲ ਕੋਈ ਮਤਲਬ ਕਿ ਇਸ ਤਰ੍ਹਾਂ ਦੀ ਕੋਈ ਸਮੈਲ ਨਹੀਂ ਇਹਦੀ ਹੈਗੀ, ਪਸ਼ੂ ਬੜੇ ਆਰਾਮ ਨਾਲ ਖਾ ਲੈਂਦਾ।
ਠੀਕ ਹੈ ਜੀ।
ਹਾਂਜੀ
ਅੱਛਾ ਡਾਕਟਰ ਸਾਹਿਬ, ਦੇਣਾ ਰੋਜ਼ਾਨਾ ਹੀ ਸੌ ਗ੍ਰਾਮ ਹੈ?
ਹਾਂਜੀ, ਇਹ ਰੋਜ਼ਾਨਾ ਸੌ ਗ੍ਰਾਮ ਜਾਂ ਫਿਰ ਇੱਕ ਕੁਇੰਟਲ ਵੰਡ ਦੇ ਵਿੱਚ ਦੋ ਕਿਲੋ ਮਿਕਸ ਕੀਤਾ ਜਾਂਦਾ ਹੈ।
ਹਾਂਜੀ। ਜਦੋਂ ਆਪਾਂ ਵੰਡ ਬਣਾਉਂਦੇ ਆ ਉਦੋਂ ਨਾਲ ਹੀ ਇਹ ਵਿੱਚ ਪਾ ਦੇ ਦੋ ਕਿਲੋ ਹੈ ਨਾ, ਤੇ ਉਹ ਫਿਰ ਸਾਰਾ ਹੀ ਘੇਰਾ ਹੀ।
ਹਾਂਜੀ, ਵਿੱਚ ਵਿੱਚ ਹੀ ਇੱਕ ਕੁਇੰਟਲ ਮਗਰ ਦੋ ਕਿਲੋ ਪਾਇਆ ਜਾਵੇ।
ਠੀਕ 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 ਹੈ ਜੀ। ਅੱਛਾ, ਇਹਦੀ ਡਾਕਟਰ ਸਾਹਿਬ ਪੈਕਿੰਗ ਕਿੰਨੀ ਕਿੰਨੀ ਆਉਂਦੀ?
ਇਹਦੀ ਪੈਕਿੰਗ ਪੰਜ ਕਿਲੋ ਤੇ ਵੀਹ ਕਿਲੋ ਚ ਆਪਣੇ ਕੋਲ ਆ ਰਹੀ ਹੈ ਔਰ ਬਹੁਤ ਹੀ ਜੈਨੂਅਨ ਰੇਟ ਹੈਗਾ ਇਹਦਾ, ਕੋਈ ਪੱਚੀ ਕੁ ਸੌ ਰੁਪਏ ਦੀ ਬਾਲਟੀ ਹੈਗੀ ਦੀ ਵੀਹ ਕਿਲੋ ਦੀ।
ਠੀਕ ਹੈ ਜੀ। ਜਿਹੜੀ ਵੀਹ ਕਿਲੋ ਦੀ ਬਾਲਟੀ ਉਹ ਪੱਚੀ ਸੌ ਰੁਪਏ ਦੀ। ਹਾਂਜੀ, ਛੋਟੀ ਪੈਕਿੰਗ ਫਿਰ ਕਿੰਨੇ ਕੁ ਦੀ ਮਿਲ ਸਕਦੀ?
ਹਾਂਜੀ, ਪੱਚੀ ਕੁ ਸੌ ਰੁਪਏ ਦੀ ਬਾਲਟੀ। ਛੋਟੀ ਪੈਕਿੰਗ ਥੋੜ੍ਹੀ ਵੱਧ ਜਾਂਦੀ ਹੈ, ਕੋਈ ਸਾਢੇ ਸੱਤ ਸੌ ਅੱਠ ਸੌ ਰੁਪਏ ਦੀ ਰੇਂਜ ਤੱਕ ਛੋਟੀ ਪੈਕਿੰਗ ਥੋੜ੍ਹੀ ਮਹਿੰਗੀ ਹੁੰਦੀ ਹੈ।
ਆਮ ਜਾਣੀ ਕਿ ਜਿਵੇਂ ਛੋਟੀ ਘਰ ਦੀ ਉਹਦੇ ਰੇਟ ਵੱਧਦਾ ਜਾਣਾ।
ਬਾਕੀ ਭਾਜੀ ਕੋਈ ਗੱਲ ਨੀ, ਜਿਹੜਾ ਚੈ- ਤੁਹਾਡੇ ਚੈਨਲ ਥਰੂ ਆਊ ਨਾ ਆਪਣੇ ਕੋਲ
ਹੂੰ
ਹਾਂਜੀ ਹਾਂਜੀ ਹਾਂਜੀ
ਤੇ ਆਪਾਂ ਮਾਣ ਤਾਣ ਉਹਦਾ ਫੁੱਲ ਕਰਾਂਗੇ।
ਹਾਂਜੀ
ਤੇ ਬਾਕੀ ਇਹ ਆ ਵੀ ਕੋਈ ਵੀ ਚੀਜ਼ ਆ ਨਾ ਜਿਹੜੀ ਸਾਰੀਆਂ ਚੀਜ਼ਾਂ ਦੇ ਵਿੱਚ ਆਪਾਂ ਵਿਖਾ ਦੀ, ਉਹ ਹੁਣ ਥੋੜਾ ਜਿਹਾ ਵੀਡੀਓ ਫਿਰ ਲੰਮੀ ਹੋਈ ਨਹੀਂ,
ਹੂੰ ਹਾਂਜੀ ਹਾਂਜੀ,
ਹਾਂ
ਆਪਾਂ ਨੰਬਰ ਦੇ ਦੇਣਾ ਡਾਕਟਰ ਸਾਹਿਬ ਦਾ, ਤੇ
ਠੀਕ ਹੈ ਜੀ।
ਠੀਕ ਹੈ, ਠੀਕ ਹੈ।
ਜਿਹਨੇ ਵੀ ਜਾਣਕਾਰੀ ਲੈਣੀ ਕੋਈ ਭਾਵੇਂ ਮੰਨ ਲਓ
ਹਾਂ, ਸਿੱਧੀ ਡਾਕਟਰ ਸਾਹਿਬ ਨਾਲ ਆਪ ਸਿੱਧੀ ਡਾਇਰੈਕਟ ਗੱਲ
ਹਾਂਜੀ।
ਆ ਡਾਕਟਰ ਘਰੇ ਜਾ ਕੇ ਉਹਨਾਂ ਨੂੰ ਜਾਣਕਾਰੀ ਦੇ ਸਕਦੇ ਆ ਇੱਥੇ ਹੀ ਆਪਣੇ ਇਲਾਕੇ ਦੇ ਵਿੱਚ, ਕੋਈ ਗੱਲ ਨਹੀਂ।
ਕਰਕੇ। ਠੀਕ ਹੈ ਜੀ, ਠੀਕ ਹੈ। ਸੋ ਦੋਸਤੋ, ਡਾਕਟਰ ਆਪਣੇ ਨਾਲ ਵੀਰ ਵਰਿਆਮ ਸਿੰਘ ਜਿਨ੍ਹਾਂ ਨੇ ਇਹ ਯੂਜ਼ ਕੀਤੀ ਹੈ ਚੀਜ਼, ਇਹ ਜਿੰਨੇ ਪ੍ਰੋਡਕਟ ਡਾਕਟਰ ਸਾਹਿਬ ਨੇ ਵਿਖਾਏ ਆ ਸਾਰੇ ਨੇ ਵੀਰ ਨੇ ਯੂਜ਼ ਕੀਤੇ ਆ, ਆਪਾਂ ਵੀ ਯੂਜ਼ ਕੀਤੇ ਆ ਆਪਣੇ ਫਾਰਮ ਤੇ। ਅਸੀਂ ਵੀ ਵੀਰਾਂ ਨੂੰ ਵੱਧ ਤੋਂ ਵੱਧ ਬੇਨਤੀ ਕਰਾਂਗੇ ਕਿ ਜੋ ਵੀ ਇਹ ਪ੍ਰੋਡਕਟ ਆ ਸਾਰੇ ਜੈਨੂਅਲ ਆ। ਜਿਹੜੇ ਵੀ ਵੀਰ ਨੇ ਪਸ਼ੂ ਰੱਖੇ ਆ, ਗਾਵਾਂ ਮੱਝਾਂ, ਉਹਨਾਂ ਵਾਸਤੇ ਦੋਸਤੋ ਇਹ ਪ੍ਰੋਡਕਟ ਜਿਹੜੇ ਆ ਬਹੁਤ ਵਧੀਆ ਵਾ। ਤੁਸੀਂ ਵੱਧ ਤੋਂ ਵੱਧ ਯੂਜ਼ ਕਰੋ ਉਹਨਾਂ ਨੂੰ, ਤੁਹਾਡੇ ਪਸ਼ੂਆਂ ਦਾ ਬਹੁਤ ਜ਼ਿਆਦਾ ਫਾਇਦਾ। ਆਮ ਆਪਾਂ ਮੈਡੀਕਲ ਸਟੋਰਾਂ ਤੇ ਜਾਂਦੇ ਹਾਂ ਜਾਂ ਡਾਕਟਰਾਂ ਦੇ ਜਾਂਦੇ, ਫਿਰ ਟੀਕੇ ਟੂਕੇ ਜਿਹੜੇ ਵੱਧ ਲੱਗਦੇ ਆ, ਉਹਨਾਂ ਰਾਹੀਂ ਜ਼ਿਆਦਾ ਆਪਣਾ ਨੁਕਸਾਨ ਹੁੰਦਾ। ਇਸ ਕਰਕੇ ਜਿਹੜੀ ਇਹ ਪ੍ਰੋਡਕਟ ਇਹ ਜੈਨੂਅਲ ਆ, ਇਹਨਾਂ ਨਾਲ ਤੁਹਾਨੂੰ ਸਾਰਾ ਹੀ ਫਾਇਦਾ ਮਿਲੂਗਾ। ਨੰਬਰ ਮੈਂ ਡਾਕਟਰ ਸਾਹਿਬ ਦਾ ਜਿਹੜਾ ਸਕਰੀਨ ਤੇ ਚਲਾ ਦੂੰਗਾ। ਪ੍ਰੋਡਕਟ ਇੱਕ ਵਾਰ ਵੀਰ ਨੂੰ ਕਹੂੰਗਾ ਸਾਰੇ ਇੱਕ ਵਾਰ ਫੇਰ ਦਿਖਾ ਦੇ ਲਾਗੇ ਕਰਕੇ। ਲਓ ਜੀ ਦੋਸਤੋ, ਚੈੱਕ ਕਰ ਲਓ ਜਰਾ ਚੰਗੀ ਤਰ੍ਹਾਂ। ਬਾਕੀ ਜਿਹੜਾ ਵੀ ਚੀਜ਼ ਜਿਹੜੇ ਵੀ ਵੀਰ ਨੂੰ ਚਾਹੀਦੀ ਹੋਊਗੀ, ਨੰਬਰ ਡਾਕਟਰ ਸਾਹਿਬ ਦਾ ਜਿਹੜਾ ਸਕਰੀਨ ਤੇ ਚੱਲੂਗਾ, ਤੇ ਤੁਸੀਂ ਡਾਕਟਰ ਸਾਹਿਬ ਨਾਲ ਸਿੱਧੀ ਗੱਲ ਕਰ ਲਓ, ਤੁਹਾਡੇ ਡਾਕਟਰ ਸਾਹਿਬ ਫਾਰਮ ਤੇ ਪਹੁੰਚਣਗੇ ਜੀ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।